ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, P S TET C D P ਦਾ ਅੱਜ ਦਾ ਟੌਪਿਕ ਹੈ ਮੁਲਾਂਕਨ ਲਈ ਸਿੱਖਿਆ, ਅਸੈਸਮੈਂਟ ਆਫ ਲਰਨਿੰਗ ਅਤੇ ਸਿੱਖਿਆ ਦਾ ਮੁਲਾਂਕਨ, ਅਸੈਸਮੈਂਟ ਆਫ ਲਰਨਿੰਗ, ਸਕੂਲ ਆਧਾਰਿਤ ਮੁਲਾਂਕਨ, ਲਗਾਤਾਰ ਅਤੇ ਸੰਪੂਰਨ ਮੁਲਾਂਕਨ, ਦ੍ਰਿਸ਼ਟੀਕੋਣ ਅਤੇ ਅਭਿਆਸ। ਆਓ ਕਰਦੇ ਹਾਂ ਐਮ ਸੀ ਕਿਊ। ਮੁਲਾਂਕਨ ਲਈ ਸਿੱਖਿਆ ਦਾ ਮੁੱਖ ਉਦੇਸ਼ ਕੀ ਹੈ? ਸਹੀ ਉੱਤਰ ਹੈ ਸਿੱਖਣ ਦੀ ਗੁਣਵੱਤਾ ਸੁਧਾਰਨਾ। ਸਿੱਖਿਆ ਦਾ ਮੁਲਾਂਕਨ ਦਾ ਮਕਸਦ ਕੀ ਹੈ? ਸਹੀ ਉੱਤਰ ਹੈ ਸਿੱਖਣ ਦੇ ਨਤੀਜੇ ਮਾਪਣਾ। ਸਕੂਲ ਆਧਾਰਿਤ ਮੁਲਾਂਕਨ ਦਾ ਇੱਕ ਮੁੱਖ ਫਾਇਦਾ ਕੀ ਹੈ? ਸਹੀ ਉੱਤਰ ਹੈ ਸਾਲ ਭਰ ਨਿਰੰਤਰ ਮੁਲਾਂਕਨ। ਸੀ ਸੀ ਈ ਦਾ ਪੂਰਾ ਰੂਪ ਕੀ ਹੈ? ਸਹੀ ਉੱਤਰ ਹੈ ਬੀ। ਸੀ ਸੀ ਈ ਵਿੱਚ ਕੰਟੀਨਿਊਸ ਦਾ ਅਰਥ ਕੀ ਹੈ? ਸਹੀ ਉੱਤਰ ਹੈ ਲਗਾਤਾਰ ਮੁਲਾਂਕਨ, ਕੰਟੀਨਿਊਸ। ਸੀ ਸੀ ਈ ਵਿੱਚ ਕੰਪਰੀਹੈਂਸਿਵ ਦਾ ਅਰਥ ਕੀ ਹੈ? ਸਹੀ ਉੱਤਰ ਹੈ ਅਕਾਦਮਿਕ ਅਤੇ ਗੈਰ ਅਕਾਦਮਿਕ ਦੋਵੇਂ ਵਿਕਾਸ। ਫੋਰਮੈਟਿਵ ਅਸੈਸਮੈਂਟ ਕਦੋਂ ਸ਼ੁਰੂ ਹੁੰਦੀ ਹੈ? ਸਹੀ ਉੱਤਰ ਹੈ ਸਾਲ ਭਰ ਦੌਰਾਨ। ਸਮੇਟਿਵ ਅਸੈਸਮੈਂਟ ਕਦੋਂ ਸ਼ੁਰੂ ਕਦੋਂ ਹੁੰਦੀ ਹੈ? ਸਹੀ ਉੱਤਰ ਹੈ ਸਾਲਾਨਾ ਜਾਂ ਟਰਮ ਦੇ ਅੰਤ ਤੇ। ਫੋਰਮੈਟਿਵ ਅਸੈਸਮੈਂਟ ਦਾ ਮੁੱਖ ਧਿਆਨ ਕਿਸ ਤੇ ਹੁੰਦਾ ਹੈ? ਸਹੀ ਉੱਤਰ ਹੈ ਸਿੱਖਣ ਵਿੱਚ ਸੁਧਾਰ। ਸਮੇਟਿਵ ਅਸੈਸਮੈਂਟ ਕਿਸ ਤਰ੍ਹਾਂ ਦੀ ਪ੍ਰੀਖਿਆ ਹੁੰਦੀ ਹੈ? ਸਹੀ ਉੱਤਰ ਹੈ ਸਾਲਾਨਾ ਜਾਂ ਅੰਤਿਮ ਪ੍ਰੀਖਿਆ। ਸਕੂਲ ਆਧਾਰਿਤ ਮੁਲਾਂਕਨ ਦਾ ਮੁਲਾਂਕਨ ਦੀ ਸੰਕਲਪਨਾ ਨੂੰ ਕਿਹੜੇ ਬੋਰਡ ਨੇ ਪ੍ਰਚਲਿਤ ਕੀਤਾ? ਸਹੀ ਉੱਤਰ ਹੈ C B S E. Formative assessment ਦੀ ਦਾ ਇੱਕ ਉਦਾਹਰਨ ਹੈ ਯੂਨਿਟ ਟੈਸਟ। ਸਮੇਟਿਵ ਅਸੈਸਮੈਂਟ ਦਾ ਇੱਕ ਉਦਾਹਰਨ ਹੈ ਸਾਲਾਨਾ ਨਤੀਜਾ। ਸੀ ਸੀ ਈ ਵਿੱਚ ਕਿਹੜੇ ਪੱਖ ਦਾ ਮੁਲਾਂਕਨ ਹੁੰਦਾ ਹੈ? ਸਹੀ ਉੱਤਰ ਹੈ ਡੀ ਸਭ ਦਾ, ਗਿਆਨ, ਹੁਨਰ, ਰੁਚੀਆਂ ਤੇ ਰਵੱਈਏ। ਸਕੂਲ ਆਧਾਰਿਤ ਮੁਲਾਂਕਨ ਵਿੱਚ ਕਿਸ ਤਰ੍ਹਾਂ ਦੇ ਟੂਲ ਵਰਤੇ ਜਾ ਸਕਦੇ ਹਨ? ਸਹੀ ਉੱਤਰ ਹੈ ਡੀ ਸਭ, ਅਸਾਈਨਮੈਂਟ, ਪ੍ਰੋਜੈਕਟਰ ਪ੍ਰੋਜੈਕਟ ਕੰਮ, ਆਬਜ਼ਰਵੇਸ਼ਨ। ਅਸੈਸਮੈਂਟ ਆਫ ਲਰਨਿੰਗ ਕਿਹੜੇ ਮੁਲਾਂਕਨ ਨਾਲ ਜੁੜਿਆ ਹੁੰਦਾ ਹੈ? ਸਹੀ ਉੱਤਰ ਹੈ ਏ ਫੋਰਮੈਟਿਵ। ਅਸੈਸਮੈਂਟ ਆਫ ਲਰਨਿੰਗ ਕਿਹੜੇ ਮੁਲਾਂਕਨ ਨਾਲ ਜੁੜਿਆ ਹੈ? ਸਹੀ ਉੱਤਰ ਹੈ ਸਮੇਟਿਵ।
ਸਕੂਲ ਆਧਾਰਿਤ ਮੁਲਾਂਕਣ ਨਾਲ ਵਿਦਿਆਰਥੀ ਵਿੱਚ ਕੀ ਵਿਕਸਿਤ ਹੁੰਦਾ ਹੈ? ਸਹੀ ਉੱਤਰ ਹੈ ਸਹਿਯੋਗ ਅਤੇ ਰੁਚੀ। ਕੰਟੀਨਿਊਸ ਇਵੈਲੂਏਸ਼ਨ ਨਾਲ ਕੀ ਪਤਾ ਲੱਗਦਾ ਹੈ? ਸਹੀ ਉੱਤਰ ਹੈ ਸਮੇਂ-ਸਮੇਂ ਤੇ ਪ੍ਰਗਤੀ। ਕੰਪਰੀਹੈਂਸਿਵ ਇਵੈਲੂਏਸ਼ਨ ਵਿੱਚ ਕਿਹੜੇ ਖੇਤਰਾਂ ਦਾ ਅੰਕਲਨ ਹੁੰਦਾ ਹੈ? ਅੰਕਲਨ ਹੁੰਦਾ ਹੈ। ਸਹੀ ਉੱਤਰ ਹੈ ਸਭ ਦਾ: ਬੌਧਿਕ ਵਿਕਾਸ, ਭਾਵਨਾਤਮਕ ਵਿਕਾਸ, ਸਮਾਜਿਕ ਅਤੇ ਸਰੀਰਕ ਵਿਕਾਸ। ਸਕੂਲ ਆਧਾਰਿਤ ਮੁਲਾਂਕਣ ਨਾਲ ਅਧਿਆਪਕ ਨੂੰ ਕੀ ਲਾਭ ਹੁੰਦਾ ਹੈ? ਸਹੀ ਉੱਤਰ ਹੈ ਵਿਦਿਆਰਥੀਆਂ ਦੀ ਪੂਰੀ ਪ੍ਰੋਫਾਈਲ। ਫੋਰਮੈਟਿਵ ਅਸੈਸਮੈਂਟ ਵਿੱਚ ਅਧਿਆਪਕ ਦੀ ਭੂਮਿਕਾ ਕੀ ਹੈ? ਸਹੀ ਉੱਤਰ ਹੈ ਫੀਡਬੈਕ ਦੇਣ ਅਤੇ ਸਹਾਇਤਾ ਕਰਨਾ। ਸਮੇਟਿਵ ਅਸੈਸਮੈਂਟ ਵਿੱਚ ਮੁੱਖ ਤਰੀਕਾ ਕੀ ਹੈ? ਸਹੀ ਉੱਤਰ ਹੈ ਲਿਖਤੀ ਪ੍ਰੀਖਿਆ। ਕੰਟੀਨਿਊਸ ਇਵੈਲੂਏਸ਼ਨ ਦਾ ਮਤਲਬ ਕੀ ਹੈ? ਸਹੀ ਉੱਤਰ ਹੈ ਸਮੇਂ-ਸਮੇਂ ਤੇ ਚੈੱਕ ਕਰਨਾ। ਕੰਪਰੀਹੈਂਸਿਵ ਇਵੈਲੂਏਸ਼ਨ ਦਾ ਮੁੱਖ ਫਾਇਦਾ ਕੀ ਹੈ? ਸਹੀ ਉੱਤਰ ਹੈ ਵਿਦਿਆਰਥੀਆਂ ਦੇ ਹਰ ਪੱਖ ਦਾ ਮੁਲਾਂਕਣ। ਸਕੂਲ ਆਧਾਰਿਤ ਮੁਲਾਂਕਣ ਵਿੱਚ ਕਿਹੜੀ ਗੱਲ ਮਹੱਤਵਪੂਰਨ ਹੈ? ਸਹੀ ਉੱਤਰ ਹੈ ਸਿਰਫ ਸਹੀ ਉੱਤਰ ਹੈ ਬੀ, ਅਧਿਆਪਕ ਦੀ ਨਿਰੰਤਰ ਨਿਗਰਾਨੀ। ਫੋਰਮੈਟਿਵ ਅਸੈਸਮੈਂਟ ਵਿੱਚ ਕਿਹੜੇ ਫੀਡਬੈਕ ਪ੍ਰਭਾਵਸ਼ਾਲੀ ਹੁੰਦੇ ਹਨ? ਸਹੀ ਉੱਤਰ ਹੈ ਗੁਣਾਤਮਕ ਟਿੱਪਣੀਆਂ। ਸਮੇਟਿਵ ਅਸੈਸਮੈਂਟ ਦੀ ਸੀਮਾ ਕੀ ਹੈ? ਸਹੀ ਉੱਤਰ ਹੈ ਵਿਦਿਆਰਥੀਆਂ ਦੀ ਪੂਰੀ ਯੋਗਤਾ ਨਾਲ ਦਿਖਾਉਣਾ। ਸੀ ਸੀ ਈ ਲਾਗੂ ਕਰਨ ਦਾ ਮੁੱਖ ਮੰਤਵ ਕੀ ਹੈ? ਸਹੀ ਉੱਤਰ ਹੈ ਡੀ ਸਭ: ਰਟਣ ਦੀ ਆਦਤ ਘਟਾਉਣਾ, ਸਿੱਖਣ ਦੀ ਪ੍ਰਕਿਰਿਆ ਸੁਧਾਰਨਾ, ਵਿਦਿਆਰਥੀਆਂ ਦਾ ਸਮੂਹਿਕ ਵਿਕਾਸ। ਅਸੈਸਮੈਂਟ ਆਫ ਲਰਨਿੰਗ ਵਿੱਚ ਅਧਿਆਪਕ ਕਿਹੜੀ ਗੱਲ ਕਰਦਾ ਹੈ? ਸਹੀ ਉੱਤਰ ਹੈ ਸੁਧਾ ਸੁਧਾਰ ਲਈ ਸੁਝਾਅ ਦੇਣਾ।